ਤਾਂ ਸਲਮਾਨ ਖਾਨ ਦੇ ਘਰ ਤੇ ਹਮਲਾ ਕਰ ਦਿੱਤਾ ਗਿਆ। ਜੀ ਹਾਂ, ਇਹ ਬਿਲਕੁਲ ਐਕਸਕਲੂਸਿਵ ਤਸਵੀਰਾਂ ਸਲਮਾਨ ਖਾਨ ਦੇ ਘਰ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਫਾਇਰਿੰਗ ਕੀਤੀ ਗਈ ਹੈ। ਤਿੰਨ ਰਾਉਂਡ ਜਿਹੜੇ ਨੇ ਉਹ ਫਾਇਰ ਕਰ ਦਿੱਤੇ ਗਏ ਨੇ ਔਰ ਉਸ ਸਮੇਂ ਦੱਸਿਆ ਜਾ ਰਿਹਾ ਕਿ ਸਲਮਾਨ ਖਾਨ ਵੀ ਘਰ ਦੇ ਵਿੱਚ ਮੌਜੂਦ ਸੀ ਔਰ ਗਨੀਮਤ ਇਹ ਰਹੀ ਹੈ ਕਿ ਕਿਸੇ ਵੀ ਤਰੀਕੇ ਦਾ ਕੋਈ ਵੀ ਜਾਨੀ ਨੁਕਸਾਨ ਜਿਹੜਾ ਇਸ ਦੇ ਵਿੱਚ ਨਹੀਂ ਹੋਇਆ। ਪਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਐਨ ਘਰ ਦੇ ਉੱਪਰ ਫਾਇਰਿੰਗ ਕੀਤੀ ਹੈ। ਜਿਸ ਫਲੋਰ ਤੇ ਸਲਮਾਨ ਖਾਨ ਰਹਿੰਦੇ ਨੇ, ਜਿਸ ਫਲੋਰ ਤੇ ਉਹਨਾਂ ਦਾ ਪੂਰਾ ਪਰਿਵਾਰ ਰਹਿੰਦਾ ਹੈ, ਉਸੇ ਫਲੋਰ ਤੇ ਜਿਹੜੇ ਆ ਫਾਇਰਿੰਗ ਕੀਤੀ ਗਈ ਹੈ। ਤੇ ਹੁਣ ਟੀਮਾਂ ਪਹੁੰਚ ਚੁੱਕੀਆਂ ਨੇ, ਫੋਰੈਂਸਿਕ ਦੀਆਂ ਟੀਮਾਂ ਪਹੁੰਚੀਆਂ ਨੇ, ਏਟੀਐਸ ਦੀਆਂ ਟੀਮਾਂ ਪਹੁੰਚ ਚੁੱਕੀਆਂ ਨੇ, ਪੁਲਿਸ ਬਲ ਵੱਡੀ ਮਾਤਰਾ ਦੇ ਵਿੱਚ ਤਾਇਨਾਤ ਕਰ ਦਿੱਤਾ ਗਿਆ। ਤਾਂ ਲਗਾਤਾਰ ਸਲਮਾਨ ਖਾਨ ਦੀ ਜਾਨ ਨੂੰ ਲੈ ਕੇ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਜਾਨੋਂ ਮਾਰਨ ਦੀਆਂ ਧਮਕੀਆਂ ਲਗਾਤਾਰ ਸਲਮਾਨ ਖਾਨ ਦਾ ਪਿੱਛਾ ਕਰ ਰਹੀਆਂ ਨੇ। ਔਰ ਪਹਿਲਾਂ ਵੀ ਅਟੈਕ ਹੋਇਆ ਸਲਮਾਨ ਖਾਨ ਤੇ, ਪਹਿਲਾਂ ਵੀ ਹਮਲਾ ਹੋਇਆ, ਘਰ ਤੇ ਹਮਲਾ ਹੋਇਆ ਤੇ ਇਸ ਵਾਰ ਫਿਰ ਉਹਨਾਂ ਦੇ ਘਰ ਦੇ ਉੱਪਰ ਇਹ ਹਮਲਾ ਕਰ ਦਿੱਤਾ ਗਿਆ। ਫਾਇਰਿੰਗ ਹੋਈ ਅੱਜ ਸਵੇਰੇ ਤੜਕਸਾਰ ਹੀ ਪੰਜ ਵਜੇ ਦੇ ਕਰੀਬ। ਦੋ ਹਮਲਾਵਰ ਬਾਈਕ ਸਵਾਰ ਆਉਂਦੇ ਨੇ ਔਰ ਤਾਬੜਤੋੜ ਗੋਲੀਆਂ ਚਲਾਉਣੀਆਂ ਸਲਮਾਨ ਦੇ ਘਰ ਦੇ ਉੱਪਰ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ ਉਹਨਾਂ ਦੇ ਵੱਲੋਂ, ਕਿਉਂਕਿ ਲਗਾਤਾਰ ਹੀ ਪਹਿਲਾਂ ਵੀ ਸਲਮਾਨ ਖਾਨ ਨੂੰ ਥ੍ਰੈਟ ਕਾਲ, ਥ੍ਰੈਟ ਮੈਸੇजेस ਆਉਂਦੇ ਸੀਗੇ, ਜਿਸ ਤੋਂ ਬਾਅਦ ਕਿਹਾ ਜਾਂਦਾ ਕਿ ਤੇਰੇ ਤੇ ਫਾਇਰਿੰਗ ਕਰਨੀ ਹੈ। ਤਾਂ ਇਸ ਤੋਂ ਬਾਅਦ ਦੇ ਵਿੱਚ ਤਾਂ ਕਿਤੇ ਨਾ ਕਿਤੇ ਉਹ ਚੌਕਸੀ ਵਰਤੀ ਜਾਂਦੀ ਸੀਗੀ, ਪਰ ਇਸ ਸਮੇਂ ਕੋਈ ਵੀ ਇਸ ਤੋਂ ਪਹਿਲਾਂ ਜਿਹੜੀ ਜਾਣਕਾਰੀ ਮਿਲ ਪਾ ਰਹੀ ਹੈ ਕਿ ਕੋਈ ਵੀ ਮੈਸੇਜ ਨਹੀਂ ਆਇਆ ਥ੍ਰੈਟ ਭਰਿਆ, ਕੋਈ ਵੀ ਫੋਨ ਕਾਲ ਜਿਹੜਾ ਥ੍ਰੈਟ ਭਰੀ ਨਹੀਂ ਆਈ। ਪਰ ਉਸ ਤੋਂ ਬਾਅਦ ਫਾਇਰਿੰਗ ਡਾਇਰੈਕਟਲੀ ਜਿਹੜੀ ਹੈ ਘਰ ਦੇ ਉੱਪਰ ਸਲਮਾਨ ਖਾਨ ਦੇ ਉਹ ਕਰ ਦਿੱਤੀ ਗਈ ਹੈ। ਤਸਵੀਰਾਂ, ਬਿਲਕੁਲ ਐਕਸਕਲੂਸਿਵ ਤਸਵੀਰਾਂ ਸਲਮਾਨ ਖਾਨ ਦੇ ਘਰ ਦੀਆਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਫਾਇਰਿੰਗ ਹੋਈ ਹੈ ਤੇ ਫਾਇਰਿੰਗ ਹੋਣ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ, ਫੋਰੈਂਸਿਕ ਦੀਆਂ ਟੀਮਾਂ, ਏਟੀਐਸ ਟੀਮਾਂ ਪਹੁੰਚ ਚੁੱਕੀਆਂ ਨੇ ਔਰ ਜਾਂਚ ਕੀਤੀ ਜਾ ਰਹੀ ਹੈ। ਜਿੱਥੇ ਜਿੱਥੇ ਫਾਇਰਿੰਗ ਹੋਈ ਹੈ ਉਹਨਾਂ ਉਹਨਾਂ ਨਿਸ਼ਾਨਾਂ ਨੂੰ ਮਾਰਕ ਕਰ ਲਿਆ ਗਿਆ। ਤੁਸੀਂ ਦੇਖ ਸਕਦੇ ਹੋ ਫੋਰੈਂਸਿਕ ਟੀਮ ਦੇ ਜਿਹੜੇ ਆਫੀਸਰਸ ਨੇ ਉਹ ਜਿੱਥੇ ਗੋਲੀਆਂ ਦੇ ਨਿਸ਼ਾਨ ਨੇ, ਜਿੱਥੇ ਫਾਇਰਿੰਗ ਹੋਈ ਹੈ ਘਰ ਦੇ ਉੱਪਰ, ਉਹਨਾਂ ਨੂੰ ਮਾਰਕ ਕਰਕੇ ਤੇ ਉਹਨਾਂ ਦੇ ਨਿਸ਼ਾਨ ਜਿਹੜੇ ਹੈ ਫੋਰੈਂਸਿਕ ਦੀਆਂ ਟੀਮਾਂ ਦੇ ਵੱਲੋਂ ਲਏ ਜਾ ਰਹੇ ਹੈ। ਤਾਂ ਪਹਿਲਾਂ ਜੇਕਰ ਅਸੀਂ ਗੱਲ ਕਰੀਏ ਤਾਂ ਲਗਾਤਾਰ ਸਲਮਾਨ ਖਾਨ ਦੀ ਜੇਕਰ ਜਾਨੋਂ ਮਾਰਨ ਦੀ ਧਮਕੀ ਇਹਨਾਂ ਨੂੰ ਆਉਂਦੀਆਂ ਨੇ ਜਾਂ ਇਹਨਾਂ ਦੇ ਉੱਪਰ ਅਟੈਕ ਹੁੰਦੇ ਨੇ, ਤਾਂ ਇੱਕ ਨਾਮ ਇਹਨਾਂ ਦੇ ਨਾਲ ਜੁੜਦਾ ਹੈ ਲਾਰੈਂਸ ਬਿਸ਼ਨੋਈ ਦਾ, ਕਿਉਂਕਿ ਲਗਾਤਾਰ ਲਾਰੈਂਸ ਬਿਸ਼ਨੋਈ ਨੇ ਇਹ ਵੀ ਕਬੂਲਿਆ, ਚਾਹੇ ਉਹ ਇੰਟਰਵਿਊ ਦੇ ਦੌਰਾਨ ਹੋਵੇ, ਚਾਹੇ ਜਿਵੇਂ ਮਰਜ਼ੀ ਪੋਸਟ ਦੇ ਜ਼ਰੀਏ ਹੋਣ, ਤਾਂ ਉਹ ਹਮੇਸ਼ਾ ਹੀ ਇਹ ਕਹਿੰਦੇ ਆ ਕਿ ਸਲਮਾਨ ਖਾਨ ਨੂੰ ਅਸੀਂ ਜਾਨੋਂ ਮਾਰਨਾ ਹੈ। ਤਾਂ ਇੱਕ ਹਿਸਾਬ ਦੇ ਨਾਲ ਕਹਿ ਲਈਏ ਤਾਂ ਜਿਹੜਾ ਲਾਰੈਂਸ ਬਿਸ਼ਨੋਈ ਹੈ ਉਹ ਕਹਿੰਦਾ ਕਿ ਸਾਡਾ ਮੇਨ ਹੁਣ ਕੰਮ ਇਹੀ ਹੈ ਕਿ ਅਸੀਂ ਸਲਮਾਨ ਖਾਨ ਨੂੰ ਜਾਨੋਂ ਮਾਰਨਾ ਹੈ, ਕਿਉਂਕਿ ਉਹ ਇਨਸੀਡੈਂਟ ਤੁਹਾਨੂੰ ਪਤਾ ਹੀ ਹੈ ਕਿ ਜਿਸ ਨੂੰ ਲੈ ਕੇ ਲਾਰੈਂਸ ਬਿਸ਼ਨੋਈ ਕਹਿੰਦਾ ਕਿ ਸਾਡੀ ਉਸ ਧਾਰਮਿਕ ਸਥਾਨ ਤੇ ਜਾ ਕੇ ਜਿਹੜਾ ਸਲਮਾਨ ਖਾਨ ਹੈ ਉਹ ਮਾਫੀ ਮੰਗ ਲਵੇ ਤਾਂ ਫਿਰ ਅਸੀਂ ਉਹਨੂੰ ਛੱਡ ਦਾਂਗੇ, ਪਰ ਉਸ ਤੋਂ ਬਾਅਦ ਕਹਿੰਦਾ ਕਿ ਜੇਕਰ ਨਹੀਂ ਤਾਂ ਅਸੀਂ ਫਿਰ ਇਸ ਨੂੰ ਜਾਨੋਂ ਮਾਰ ਦਾਂਗੇ। ਤਾਂ ਲਗਾਤਾਰ ਜਾਨੀ ਦੁਸ਼ਮਣ ਅਸੀਂ ਕਹਿ ਸਕਦੇ ਹਾਂ, ਜੇਕਰ ਕੋਈ ਥ੍ਰੈਟ ਕਾਲ ਆਉਂਦੀ ਹੈ, ਥ੍ਰੈਟ ਮੈਸੇजेस ਆਉਂਦੇ ਨੇ, ਕਿਉਂਕਿ ਪਹਿਲਾਂ ਵੀ ਜਾਨੋਂ ਮਾਰਨ ਦੀਆਂ ਧਮਕੀਆਂ ਲਾਰੈਂਸ ਬਿਸ਼ਨੋਈ ਦੇ ਵੱਲੋਂ ਦਿੱਤੀਆਂ ਜਾ ਚੁੱਕੀਆਂ ਨੇ ਸਲਮਾਨ ਖਾਨ ਨੂੰ। ਤਾਂ ਇੱਕ ਵਾਰ ਫਿਰ ਅਟੈਕ ਹੋਇਆ ਸਲਮਾਨ ਖਾਨ ਦੇ ਘਰ ਤੇ ਅਟੈਕ ਹੋਇਆ। ਹੁਣ ਇਸ ਦੇ ਪਿੱਛੇ ਕਿਸ ਦਾ ਹੱਥ ਹੈ? ਹਾਲਾਂਕਿ ਅਜੇ ਤੱਕ ਕੋਈ ਵੀ ਪੋਸਟ ਪਾ ਕੇ ਕੋਈ ਵੀ ਬਿਆਨ ਅਜਿਹਾ ਸਾਹਮਣੇ ਨਹੀਂ ਆਇਆ ਕਿ ਇਹ ਫਾਇਰਿੰਗ ਕਿਸ ਗੁੱਟ ਦੇ ਵੱਲੋਂ ਕੀਤੀ ਗਈ ਹੈ, ਪਰ ਜੇਕਰ ਜਾਨੀ ਦੁਸ਼ਮਣ ਦੀ ਗੱਲ ਕੀਤੀ ਜਾਵੇ ਤਾਂ ਸਲਮਾਨ ਖਾਨ ਦੇ ਨਾਲ ਲਾਰੈਂਸ ਬਿਸ਼ਨੋਈ ਦਾ ਨਾਮ ਜੁੜਦਾ ਹੈ ਕਿ ਲਾਰੈਂਸ ਬਿਸ਼ਨੋਈ ਹੁਣੀ ਕਹਿੰਦੇ ਆ ਕਿ ਅਸੀਂ ਸਲਮਾਨ ਨੂੰ ਜਾਨੋਂ ਮਾਰਨਾ ਹੈ, ਸਾਡੀ ਜ਼ਿੰਦਗੀ ਦਾ ਮੁੱਖ ਹੁਣ ਟੀਚਾ ਹੀ ਸਲਮਾਨ ਖਾਨ ਨੂੰ ਜਾਨੋਂ ਮਾਰਨਾ ਹੈ। ਤਾਂ ਇਸ ਤਰੀਕੇ ਦੀਆਂ ਧਮਕੀਆਂ ਜਿਹੜੀਆਂ ਨੇ ਲਗਾਤਾਰ ਲਾਰੈਂਸ ਬਿਸ਼ਨੋਈ ਹੁਣਾਂ ਦੇ ਵੱਲੋਂ ਖੁਦ ਦਿੱਤੀਆਂ ਜਾਂਦੀਆਂ ਸੀਗੀਆਂ ਔਰ ਉਸ ਤੋਂ ਬਾਅਦ ਅਟੈਕ ਵੀ ਕਰਵਾਏ ਗਏ, ਘਰ ਦੇ ਉੱਪਰ ਹਮਲਾ ਵੀ ਕਰਵਾਇਆ ਗਿਆ। ਤਾਂ ਇਹ ਤਸਵੀਰ, ਐਕਸਕਲੂਸਿਵ ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਜਿੱਥੇ ਗੋਲੀਆਂ ਚਲਾਈਆਂ ਗਈਆਂ ਨੇ ਘਰ ਦੇ ਉੱਪਰ। ਹੁਣ ਨਿਸ਼ਾਨ ਜਿਹੜੇ ਹੈ ਉਹ ਫੋਰੈਂਸਿਕ ਟੀਮ ਦੇ ਵੱਲੋਂ ਖੰਗਾਲੇ ਜਾ ਰਹੇ ਆ, ਤੁਸੀਂ ਦੇਖ ਸਕਦੇ ਹੋ। ਔਰ ਜਿੰਨੇ ਵੀ ਆਸ-ਪਾਸ ਦੇ ਸੀਸੀਟੀਵੀ ਲੱਗੇ ਹੋਏ ਸੀਗੇ, ਚਾਹੇ ਕੋਈ ਰੋਡ ਦੇ ਉੱਪਰ ਲੱਗਾ ਸੀ, ਚਾਹੇ ਗੈਲੈਕਸੀ ਅਪਾਰਟਮੈਂਟ ਦੇ ਵਿੱਚ ਲੱਗਾ ਸੀ, ਤਾਂ ਤਮਾਮ ਹੁਣ ਸੀਸੀਟੀਵੀ ਪਹਿਲੂਆਂ ਤੋਂ ਜਾਂਚ ਕੀਤੀ ਜਾਵੇਗੀ। ਤਸਵੀਰਾਂ ਦੇਖ ਸਕਦੇ ਹੋ, ਤਕਰੀਬਨ ਤੜਕਸਾਰ ਹੀ ਪੰਜ ਵਜੇ ਦੇ ਕਰੀਬ ਦੱਸਿਆ ਜਾ ਰਿਹਾ ਕਿ ਸਲਮਾਨ ਖਾਨ ਦੇ ਘਰ ਤੇ ਫਾਇਰਿੰਗ ਕਰ ਦਿੱਤੀ ਗਈ ਹੈ। ਦੋ ਹਮਲਾਵਰ ਬਾਈਕ ਸਵਾਰ ਆਉਂਦੇ ਨੇ। ਹੁਣ ਉਹ ਹਮਲਾਵਰ ਕਿਹੜੀ ਗੈਂਗ ਦੇ ਨਾਲ ਸੰਬੰਧ ਰੱਖਦੇ ਨੇ, ਆਖਿਰਕਾਰ ਇਹ ਕਿਸ ਦੇ ਵੱਲੋਂ ਜ਼ਿੰਮੇਵਾਰੀ ਲਈ ਜਾਵੇਗੀ? ਕਿਉਂਕਿ ਅਮੂਮਨ ਤੌਰ ਤੇ ਪਹਿਲਾਂ ਪੋਸਟ ਪਾ ਦਿੱਤੀ ਜਾਂਦੀ ਹੈ। ਹਾਲਾਂਕਿ ਲਾਰੈਂਸ ਬਿਸ਼ਨੋਈ ਜੇਲ੍ਹ ਤੋਂ ਕਹਿੰਦਾ ਕਿ ਸਾਡਾ ਸਭ ਤੋਂ ਵੱਡਾ ਦੁਸ਼ਮਣ ਸਲਮਾਨ ਖਾਨ ਹੈ, ਸਾਡੀ ਜ਼ਿੰਦਗੀ ਦਾ ਹੁਣ ਮੁੱਖ ਟੀਚਾ ਹੀ ਸਲਮਾਨ ਖਾਨ ਨੂੰ ਮਾਰਨਾ ਹੈ, ਅਸੀਂ ਬਦਲਾ ਪੂਰਾ ਕਰਨਾ ਹੈ ਸਲਮਾਨ ਖਾਨ ਦੀ ਜਾਨ ਲੈ ਕੇ। ਤਾਂ ਜਦੋਂ ਵੀ ਫਾਇਰਿੰਗ ਹੁੰਦੀ ਹੈ ਜਾਂ ਜਦੋਂ ਵੀ ਕੋਈ ਧਮਕੀ ਭਰਿਆ ਮੈਸੇਜ ਆਉਂਦਾ ਹੈ ਤਾਂ ਲਾਰੈਂਸ ਬਿਸ਼ਨੋਈ ਦਾ ਜ਼ਿਕਰ ਇੱਥੇ ਜ਼ਰੂਰ ਛਿੜਦਾ ਹੈ। ਹਾਲਾਂਕਿ ਅਜੇ ਤੱਕ ਇਸ ਦੀ ਪੁਸ਼ਟੀ ਨਹੀਂ ਹੋਈ ਕਿ ਇਹ ਹਮਲਾ ਕਿਸ ਨੇ ਕਰਵਾਇਆ, ਕਿਹੜੀ ਗੈਂਗ ਨੇ ਕਰਵਾਇਆ, ਕਿਉਂਕਿ ਜਦੋਂ ਤੱਕ ਉਹ ਗੁਰਗੇ, ਜਦੋਂ ਤੱਕ ਉਹ ਬਾਈਕ ਸਵਾਰ ਹਮਲਾਵਰ ਫੜੇ ਨਹੀਂ ਜਾਂਦੇ, ਉਦੋਂ ਤੱਕ ਜਾਂਚ ਜਿਹੜੀ ਹੈ ਉਹ ਜਾਰੀ ਰਹਿੰਦੀ ਹੈ, ਉਦੋਂ ਤੱਕ ਇਹ ਖੁਲਾਸਾ ਨਹੀਂ ਹੋ ਸਕਦਾ ਕਿ ਕਿਸ ਗੁੱਟ ਦੇ ਵੱਲੋਂ ਇਹ ਫਾਇਰਿੰਗ ਕਰਵਾਈ ਗਈ ਔਰ ਇਸ ਦੇ ਪਿੱਛੇ ਦਾ ਮਕਸਦ ਕੀ ਹੈ। ਕਿਉਂਕਿ ਲਗਾਤਾਰ ਹੀ ਸਲਮਾਨ ਖਾਨ ਨੂੰ ਇੱਕ ਤੋਂ ਬਾਅਦ ਇੱਕ ਵਾਰ, ਇੱਕ ਤੋਂ ਬਾਅਦ ਇੱਕ ਵਾਰ ਟਾਰਗੇਟ ਕੀਤਾ ਜਾ ਰਿਹਾ ਹੈ। ਪਹਿਲਾਂ ਸਲਮਾਨ ਖਾਨ ਦੀ ਰੇਕੀ ਕੀਤੀ ਗਈ, ਉਦੋਂ ਗੁਰਗਾ ਜਿਹੜਾ ਫੜਿਆ ਗਿਆ ਤੇ ਉਸ ਤੋਂ ਬਾਅਦ ਫਿਰ ਇੱਕ ਵਾਰੀ ਘਰ ਤੇ ਸਲਮਾਨ ਖਾਨ ਦੇ ਫਾਇਰਿੰਗ ਹੋਈ ਸੀ, ਜਦੋਂ ਸਲਮਾਨ ਖਾਨ ਘਰ ਦੇ ਵਿੱਚ ਮੌਜੂਦ ਨਹੀਂ ਸੀਗੇ, ਆਪਣੇ ਫਾਰਮ ਤੇ ਸੀਗੇ, ਤਾਂ ਉਦੋਂ ਫਾਇਰਿੰਗ ਹੋਈ। ਤਾਂ ਹੁਣ ਇੱਕ ਵਾਰੀ ਫਿਰ ਸਲਮਾਨ ਖਾਨ ਦੇ ਜਿਹੜੇ ਘਰ ਦੇ ਉੱਪਰ ਫਾਇਰਿੰਗ ਹੋਈ ਹੈ, ਤਾਂ ਇਸ ਸਮੇਂ ਤਾਂ ਸਲਮਾਨ ਖਾਨ ਤੇ ਪੂਰਾ ਪਰਿਵਾਰ ਉਹਨਾਂ ਦਾ ਘਰ ਦੇ ਵਿੱਚ ਮੌਜੂਦ ਸੀਗਾ। ਔਰ ਫਾਇਰਿੰਗ ਵੀ ਤੁਸੀਂ ਦੇਖ ਸਕਦੇ ਹੋ, ਐਨ ਜਿਹੜੀ ਫਾਇਰਿੰਗ ਹੈ ਉਹ ਬਿਲਕੁਲ ਜਿੱਥੇ ਜਿਹੜੇ ਫਲੋਰ ਤੇ ਸਲਮਾਨ ਖਾਨ ਰਹਿੰਦੇ ਨੇ ਉਸੇ ਫਲੋਰ ਤੇ ਫਾਇਰਿੰਗ ਦੇ ਤੁਹਾਨੂੰ ਨਿਸ਼ਾਨ ਜਿਹੜੇ ਆ ਉਹ ਮਿਲਣਗੇ, ਜਿਸ ਨੂੰ ਹੁਣ ਫੋਰੈਂਸਿਕ ਦੀਆਂ ਟੀਮਾਂ ਜਾਂਚ ਕਰ ਰਹੀਆਂ ਨੇ। ਵੱਡੀ ਗਿਣਤੀ ਦੇ ਵਿੱਚ ਟੀਮਾਂ ਪਹੁੰਚ ਚੁੱਕੀਆਂ ਨੇ, ਭਾਰੀ ਪੁਲਿਸ ਫੋਰਸ।